Punjab Dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਕਿਸਾਨ ਮੋਰਚੇ ਦੇ ਐਪੀਸੋਡ ਨੰਬਰ ਚਾਰ ਸੌ ਬਿਆਲੀ ਕਰਦਿਆਂ ਨਿਕਲੀ ਇੱਕ ਹਿਊਮਨ ਇੰਟਰਸਟ ਸਟੋਰੀ, ਉਹ ਇਸ ਵੀਡੀਓ ਦਾ ਪੂਰਾ ਫੋਕਸ ਉਸ ਤੇ ਹੋਏਗਾ। ਪਹਿਲਾਂ ਤੁਹਾਨੂੰ ਹਿਊਮਨ ਇੰਟਰਸਟ ਸਟੋਰੀ ਦੀ ਵਿਆਖਿਆ ਕਰ ਦਿੰਦੇ ਹਾਂ, ਜੋ ਕਿ ਵਿਕੀਪੀਡੀਆ ਦੇ ਵਿੱਚ ਲਿਖੀ ਹੋਈ ਹੈ। ਪੱਤਰਕਾਰਤਾ ਦੇ ਵਿੱਚ ਹਿਊਮਨ ਇੰਟਰਸਟ ਸਟੋਰੀ ਉਸ ਨੂੰ ਕਹਿੰਦੇ ਨੇ ਜਿਸ 'ਚ ਆਮ ਲੋਕਾਂ ਦੀ ਜਾਂ ਜਾਨਵਰਾਂ ਦੀ ਗੱਲਬਾਤ ਕੀਤੀ ਗਈ ਹੋਵੇ, ਉਸ ਗੱਲਬਾਤ ਨੂੰ ਜਜ਼ਬਾਤੀ ਤਰੀਕੇ ਨਾਲ ਪੇਸ਼ ਕੀਤਾ ਗਿਆ ਹੋਵੇ। ਅਜਿਹੀ ਖਬਰ 'ਚ ਲੋਕਾਂ ਦੀਆਂ ਸਮੱਸਿਆਵਾਂ, ਉਹਨਾਂ ਦੇ ਰੁਝੇਵਿਆਂ, ਉਹਨਾਂ ਦੇ ਫਿਕਰ ਅਤੇ ਉਹਨਾਂ ਦੀਆਂ ਪ੍ਰਾਪਤੀਆਂ ਦਾ ਉਲੇਖ ਕੀਤਾ ਜਾਂਦਾ ਹੈ। ਇਹ ਖਬਰ ਦਾ ਖਿਆਲ ਸਾਨੂੰ ਉਸ ਵਕਤ ਆਇਆ ਜਦੋਂ ਅਸੀਂ ਸ਼ੰਭੂ ਬਾਰਡਰ ਦੇ ਉਸ ਪਾਰ, ਯਾਨੀ the other side of Shambhu border ਦੇ ਬਾਰੇ ਜਾਣਨ ਦਾ ਫੈਸਲਾ ਕੀਤਾ ਅਤੇ ਅਸੀਂ ਹਰਿਆਣੇ ਦੇ ਕੁਝ ਪਿੰਡਾਂ ਦਾ ਦੌਰਾ ਕੀਤਾ, ਜਿਸ ਦੇ ਬਾਰੇ ਪੂਰਾ ਡਿਟੇਲਡ ਐਨਾਲਿਸਿਸ ਜਾਂ ਕਹਿ ਲਓ ਐਕਸਪਲੇਨੇਸ਼ਨ ਐਪੀਸੋਡ ਨੰਬਰ ਚਾਰ ਸੌ ਬਿਆਲੀ ਦੇ ਵਿੱਚ ਅਸੀਂ ਕਰ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। ਤਾਂ ਫਿਰ ਇਹ ਖਬਰ ਦਾ ਜਿਹੜਾ ਕੇਂਦਰੀ ਬਿੰਦੂ ਆ, ਉਹ ਹੈ ਪੰਜੋਖੜਾ ਸਾਹਿਬ, ਜਿੱਥੇ ਪੰਜੋਖੜਾ ਸਾਹਿਬ ਗੁਰੂ ਘਰ ਬਣਿਆ ਹੋਇਆ ਹੈ। ਗੁਰੂ ਘਰ ਦੇ ਵਿੱਚ ਜਦੋਂ ਅਸੀਂ ਗਏ, ਲੰਗਰ ਛਕਿਆ, ਮੱਥਾ ਟੇਕਿਆ, ਤਾਂ ਫਿਰ ਸਾਨੂੰ ਕੁਝ ਇਹੋ ਜਿਹੇ ਲੋਕਾਂ ਨਾਲ ਸੰਪਰਕ ਸਾਡਾ ਹੋਇਆ ਜਿਸ ਬਾਰੇ ਅਸੀਂ ਸੋਚਿਆ ਕਿ ਅਸੀਂ ਆਪਣੇ ਵਿਊਅਰਸ ਨੂੰ ਜ਼ਰੂਰ ਦੱਸੀਏ। ਬਹੁਤ ਹੀ ਦਿਲਚਸਪ ਇਹ ਵੀਡੀਓ ਆ। ਇਹ ਇਨਸਾਨੀ ਇੰਟਰਸਟ, ਯਾਨੀ ਕਿ ਜੋ ਉਹਨਾਂ ਦੇ ਫਿਕਰ ਔਰ ਉਹਨਾਂ ਦੀਆਂ ਸਮੱਸਿਆਵਾਂ, ਉਹਦਾ ਉਲੇਖ ਕਰਦੀ ਆ। ਇਸ ਦੇ ਵਿੱਚ ਜਿਹੜੀ ਫਿਤਰਤ ਪੰਜਾਬੀ ਨੌਜਵਾਨਾਂ ਦੇ ਵਿੱਚ ਵਿਦੇਸ਼ ਜਾਣ ਦੀ ਹੈਗੀ ਆ, ਯਾਨੀ ਕਿ ਇਮੀਗ੍ਰੇਸ਼ਨ ਦੀ, ਉਹਦਾ ਵੀ ਜ਼ਿਕਰ ਹੈ। ਇਹਦੇ ਵਿੱਚ ਤੁਹਾਨੂੰ ਮਿਲੇਗਾ ਜ਼ਿਕਰ ਪ੍ਰਵਾਸੀ ਮਜ਼ਦੂਰਾਂ ਦਾ ਜਾਂ ਲੋਕਾਂ ਦਾ ਜਿਹੜੇ ਪੰਜਾਬ ਦੇ ਵਿੱਚ ਆ ਕੇ ਮਿਹਨਤ ਕਰਦੇ ਨੇ ਤੇ ਕਾਮਯਾਬ ਹੋ ਰਹੇ ਨੇ। ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਇਹੋ ਜਿਹੀ ਔਰਤ ਨਾਲ ਮਿਲਾਵਾਂਗੇ, ਉਹਦੀ ਮਾਂ ਤੇ ਉਹਦੇ ਬੇਟੇ ਨਾਲ ਮਿਲਾਵਾਂਗੇ, ਬੇਟਾ ਤਾਂ ਨਹੀਂ ਬਲਕਿ ਭਤੀਜਾ, ਜੋ ਕਿ ਗੁਰੂ ਘਰ ਦੇ ਵਿੱਚ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਆਏ। ਕਿਉਂ ਆਏ, ਤੁਸੀਂ ਜਾਣੋਗੇ। ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਇਹੋ ਜਿਹੇ ਹਕੀਮ ਨਾਲ ਵੀ ਮਿਲਾਵਾਂਗੇ ਜਿਹੜਾ ਕਈ ਕਿਸਮ ਦੀਆਂ ਬਿਮਾਰੀਆਂ ਦਾ ਇਲਾਜ ਗੁਰਦੁਆਰਾ ਸਾਹਿਬ ਦੇ ਬਾਹਰ ਬੈਠ ਕੇ ਮੁਫਤ ਕਰਦਾ ਹੈ ਤੇ ਸੰਗਤਾਂ ਆਉਂਦੀਆਂ ਨੇ ਦੇਸ਼ ਤੇ ਵਿਦੇਸ਼ ਤੋਂ ਉਸ ਕੋਲ ਮੁਫਤ ਇਲਾਜ ਕਰਵਾਉਣ। ਆਓ ਇਸ ਹਿਊਮਨ ਇੰਟਰਸਟ ਸਟੋਰੀ ਨੂੰ ਦੇਖਦੇ ਹਾਂ।
ਲਓ ਦਰਸ਼ਕੋ, ਤੁਹਾਨੂੰ ਅਸੀਂ ਇੱਕ ਇਹੋ ਜਿਹੇ ਕਪਲ ਨਾਲ ਮਿਲਵਾ ਰਹੇ ਹਾਂ ਜਿਹੜੇ ਕਿ ਇਲਾਜ ਕਰਦੇ ਆ। ਕਾਹਦਾ? ਵੇਖੋ, जोड़े जोड़ों के दर्द का तेल यहाँ मिलता है। ਅੱਗੇ ਵੇਖੋ, तिल मस्से मौके जड़ से खत्म करते हैं। ਇੱਥੇ ਵੀ ਹੈ ਬਈ ਕੋਈ ਰਸੌਲੀ ਛੋਟੀ ਮੋਟੀ ਹੋਈ ਹੋਵੇ, ਉਹ ਵੀ ਇਹ ਬਿਨਾਂ ਆਪਰੇਸ਼ਨ ਠੀਕ ਕਰਦੇ ਆ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹੇਮੰਤ ਹੈ ਜੀ। ਸਾਡਾ YouTube channel ਵੀ ਹੈਗਾ ਜੇ, ਤਿਲ ਮੱਸੇ ਡੋਟ ਆਪਣਾ ਈਅਰ ਲੋਬ। ਅਸੀਂ ਕੰਨ ਦੇ ਵੀ ਜਿਹੜੇ ਸੁਰਾਖ ਹੁੰਦੇ ਬੀਬੀਆਂ ਦੇ, ਜਿਹੜੇ ਬਾਹਰ ਮਾਰਕੀਟ ਦੇ ਚਾਰ ਪੰਜ ਸੌ ਰੁਪਏ ਲੈਂਦੇ ਆ ਇੱਕ ਕੰਨ ਦੇ, ਅਸੀਂ ਉਹ ਫ੍ਰੀ ਸੇਵਾ ਕਰਨੇ ਆ ਇੱਥੇ।
ਤੁਸੀਂ ਇਹ ਜਿਹੜੀ ਹਕੀਮੀ ਹੈ ਸਿੱਖੀ ਕਿੱਥੋਂ ਆ? ਪਰ
ਇਹ ਮੇਰੇ ਨਾਨਾ ਜੀ ਹੈਗੇ ਜੀ, ਨਾਨਾ ਜੀ ਪੌਂਟਾ ਸਾਹਿਬ ਤੋਂ, ਸਤੌਨ ਤੋਂ, ਉਹਨਾਂ ਦਾ ਉਹ ਹਕੀਮ ਹੈਗੇ ਆ, ਉਹਨਾਂ ਨੇ ਮੈਨੂੰ ਇਹ ਵਿੱਦਿਆ ਦਿੱਤੀ ਹੈ।
ਤੇ ਤੁਸੀਂ ਫਿਰ ਇੱਥੇ ਪੰਜੋਖੜਾ ਸਾਹਿਬ ਕਿੱਦਾਂ ਆਉਂਦੇ ਹੋ?
ਅਸੀਂ ਅਸੀਂ ਇੱਥੇ ਟੈਗੋਰ ਗਾਰਡਨ, ਜੱਗੀ ਗਾਰਡਨ ਸਾਡਾ ਘਰ ਹੈਗਾ, ਰਿਹਾਇਸ਼ ਹੈਗਾ।
ਕਿੱਥੇ ਰਿਹਾਇਸ਼ ਹੈ?
ਜੱਗੀ ਗਾਰਡਨ, ਟੈਗੋਰ ਗਾਰਡਨ।
ਅੱਛਾ।
ਹਾਂ, ਬਲਦੇਵ ਨਗਰ ਦੇ ਕੋਲ। ਅਸੀਂ ਉੱਥੋਂ ਸੇਵਾ ਦਿੰਦੇ ਹਾਂ, ਆਸ-ਪਾਸ ਸਾਈਂ ਬਾਬਾ ਮੰਦਿਰ ਦਿੰਦੇ ਹਾਂ, ਆਪਣਾ ਆਪਣਾ ਬਾਬਾ ਦੀਪ ਸਿੰਘ ਦੇ ਦਿੰਦੇ ਹਾਂ ਤੇ ਪੰਜੋਖਰਾ ਸਾਹਿਬ ਦਿੰਦੇ ਹਾਂ। ਅਸੀਂ ਸੱਤੋਂ ਦਿਨ ਆਪਣੇ ਬੁੱਕ ਰੱਖੇ ਹੋਏ ਆ ਫ੍ਰੀ ਸੇਵਾ ਦੇ।
ਤੇ ਫਿਰ ਤੁਹਾਨੂੰ ਕਮਾਈ ਕਿੱਦਾਂ ਹੁੰਦੀ ਹੈ, ਗੁਜ਼ਾਰਾ ਕਿੱਦਾਂ ਚੱਲਦਾ?
ਸਾਡਾ ਗੁਜ਼ਾਰਾ ਜੀ, ਸਾਡੇ ਬਾਬੇ ਦੇ ਫੁੱਲ ਕਿਰਪਾ ਹੈ, ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈ।
ਨਹੀਂ, ਤੁਸੀਂ ਬੱਚਿਆਂ ਬਾਰੇ ਦੱਸੋ।
ਬੱਚੇ ਮੇਰੇ ਇੰਜੀਨੀਅਰ ਬਣੇ ਹੋਏ ਆ ਦੋਨੋਂ ਜੀ।
ਹਾਂ,
ਬੱਚਾ ਇੱਕ ਬ- ਇੱਕ ਬੱਚਾ ਮੇਰਾ ਨਾਰਵੇ ਗਿਆ ਹੈ, ਕੁੜੀ ਮੇਰੀ ਚੇਨਈ ਹੈ। ਦੋ ਹੀ ਬੱਚੇ ਨੇ, ਦੋਨੋਂ ਇੰਜੀਨੀਅਰ ਨੇ।
ਦੋਨੋਂ ਇੰਜੀਨੀਅਰ ਨੇ, ਤੇ ਉਹ ਫਿਰ ਤੁਹਾਨੂੰ ਪੈਸੇ ਭੇਜਦੇ ਹੋਣਗੇ, ਸਪੋਰਟ ਕਰ?
ਹਾਂ, ਉਹਨੂੰ ਬਿਲਕੁਲ ਸਪੋਰਟ ਕਰਦਾ ਜੀ, ਲੱਖ ਡੇਢ ਲੱਖ ਰੁਪਏ ਤਨਖਾਹ ਹੈ ਉਹਨਾਂ ਦੀ।
ਆ ਤੁਹਾਡੇ ਘਰ ਵਾਲੇ ਆ।
ਹਾਂਜੀ, ਵਾਈਫ ਹੈ ਮੇਰੀ ਜੀ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਜੀ ਤੁਹਾਡਾ?
ਕੋਮਲ ਚੱਡਾ।
ਕੋਮਲ ਚੱਡਾ।
ਹਾਂਜੀ।
ਇਹਨਾਂ ਨੇ ਆਪਣੇ ਨਾਂ ਦੇ ਨਾਲ ਹਿੰਮਤ ਚੱਡਾ ਕਿਹਾ ਹੀ ਨਹੀਂ। ਹਾਂਜੀ,
ਨਹੀਂ, ਮੈਂ ਕੋਮਲ ਚੱਡਾ ਜੀ।
ਕੋਮਲ ਚੱਡਾ।
ਹਾਂਜੀ।
ਤੇ ਤੁਸੀਂ ਵੀ ਸਿੱਖ ਲਈ ਫਿਰ ਹਕੀਮੀ?
ਜੀ ਜੀ ਬਿਲਕੁਲ, ਇਹਨਾਂ ਦੇ ਨਾਲ ਸੇਵਾ ਕਰਦੇ ਪਏ ਆ।
ਅੱਛਾ ਅੱਛਾ ਅੱਛਾ।
ਬਾਬਾ ਜੀ ਨੇ ਆਪਣੇ ਦਰ ਤੇ ਲਗਾਇਆ ਹੈ, ਕਰਦੇ ਪਏ ਆ ਨਾਲ ਨਾਲ।
ਕਿੰਨੇ ਕੁ ਤੁਹਾਡੇ ਕੋਲ ਇੱਥੇ ਆ ਜਾਂਦੇ ਆ ਪੇਸ਼ੈਂਟ?
ਬਹੁਤ ਲੋਕ ਆਂਦਾ ਹੈ ਜੀ, ਬਹੁਤ ਲੋਕ ਆਂਦਾ ਔਰ ਸਾਰੇ ਦੂਰੋਂ ਦੂਰੋਂ ਆਉਂਦੇ ਆ ਕਾਫੀ।
ਤੇ ਅੱਛਾ, ਇੱਕ ਵਾਰੀ ਕਰ ਦਿੰਦੇ ਹੋ ਤੇ ਫਿਰ ਦੁਬਾਰਾ ਆਉਣਾ ਪੈਂਦਾ?
ਛੇ ਸੱਤ ਵਾਰੀ ਲਗਾਣੀ ਪੈਂਦੀ ਹੈ ਜੀ।
ਛੇ ਸੱਤ ਵਾਰ।
ਹਾਂਜੀ ਹਾਂਜੀ, ਉਹਨੂੰ ਲਗਾਣੀ ਪੈਂਦੀ ਹੈ।
ਹਾਂ,
ਜੇ ਅਗਰ ਕਿਸੇ ਕੋਲ ਨਹੀਂ, ਮਤਲਬ ਕੋਈ ਆ ਸਕਦਾ, ਤੇ ਉਹਨੂੰ ਅਸੀਂ ਕਰ ਦੇ ਦਿੰਦੇ ਆ, ਉਹ ਆਪਣਾ ਲੈ ਜਾਂਦੇ ਆ ਤੇ ਲਗਾ ਲੈਂਦੇ ਆ।
ਤੁਸੀਂ ਇਹ ਸੇਵਾ ਮੰਦਰ ਚ ਕਰਨ ਦੇ ਬਾਰੇ ਕਿਉਂ ਨਹੀਂ ਸੋਚਿਆ, ਗੁਰਦੁਆਰੇ ਕਿਉਂ ਕਰ ਰਹੇ ਹੋ?
ਨਹੀਂ, ਮੰਦਿਰ ਵੀ ਜਾਂਦੇ ਆ ਜੀ ਅਸੀਂ, ਸਾਈਂ ਮੰਦਿਰ ਲਗਾਉਂਦੇ ਆ।
ਅੱਛਾ,
ਹਾਂਜੀ, ਵੀਰਵਾਰ ਨੂੰ ਸਾਈਂ ਮੰਦਿਰ ਸੇਵਾ ਦੇਈਦੀ ਹੈ। ਗੁਰਦੁਆਰਾ ਬਲਦੇਵ ਨਗਰ ਗੁਰਦੁਆਰੇ 'ਚ ਤਿੰਨ ਦਿਨ ਹੁੰਦੇ ਹਾਂ ਹਫ਼ਤੇ 'ਚ ਅਸੀਂ, ਸੰਡੇ ਨੂੰ ਪੰਜੋਖਰਾ ਸਾਹਿਬ ਹੁੰਦੇ ਆ ਜੀ। ਬਾਬਾ ਜੀ ਜਿੱਥੇ ਸੇਵਾ ਦਿੰਦੇ ਨੇ ਜ਼ਰੂਰ ਪਹੁੰਚਦੇ ਆ।
ਠੀਕ ਹੈ,
ਹਾਂਜੀ, ਲਗਾਈ ਦੀ ਹੈ।
ਠੀਕ ਹੈ।
ਹਾਂਜੀ।
ਸੋ ਇਹ ਤੁਹਾਨੂੰ ਅਸੀਂ ਸਾਈਡ ਸਟੋਰੀਜ਼ ਇਸ ਟੂਰ ਦੇ ਦਰਮਿਆਨ ਵਿਖਾਵਾਂਗੇ, ਪਹਿਲੀ ਵਿਖਾਤੀ ਆ। ਸੋ ਰਸਤੇ ਜਾਂਦੇ ਜਾਂਦੇ ਹੋਰ ਜਿਹੜੇ ਇੰਟਰਸਟਿੰਗ ਸਾਨੂੰ ਇਨਸੀਡੈਂਟਸ, ਫੈਕਟਰਸ ਮਿਲਣਗੇ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਇੱਕ ਪਰਿਵਾਰ, ਹਿੰਦੂ ਪਰਿਵਾਰ, ਗੁਰਦੁਆਰਾ ਸਾਹਿਬ ਦੇ ਸਾਹਮਣੇ ਬੈਠ ਕੇ ਸਿੱਖ ਸੰਗਤ ਦੀ ਸੇਵਾ ਫ੍ਰੀ ਆਫ ਕਾਸਟ ਕਰ ਰਿਹਾ। ਇਹਨਾਂ ਕੋਲ ਗੁਰ ਹੈ, ਹਕੀਮੀ ਦਾ ਗੁਰ, ਜਿਹੜਾ ਪੁਸ਼ਤੈਨੀ ਇਹਨਾਂ ਨੂੰ ਮਿਲਿਆ ਹੈ, ਤੇ ਲੋਕ ਇੱਥੇ ਜਿਹਨਾਂ ਨਾਲ ਮੈਂ ਗੱਲਬਾਤ ਕੀਤੀ, ਬੜੀ ਇਹਨਾਂ ਦੀ ਤਾਰੀਫ ਕਰਦੇ ਆ। ਸੋ ਹੁਣ ਇਹ ਜਿਹੜਾ ਇਹਨਾਂ ਦਾ ਹੈਗਾ ਸੰਦੇਸ਼ ਸਭ ਕੋਲ ਚਲਿਆ ਗਿਆ। ਜਿਹੜੇ ਮੇਰੇ ਵੀਰ ਇੱਥੇ ਆਉਂਦੇ ਆ ਪੰਜੋਖੜਾ ਸਾਹਿਬ, ਇਹਨਾਂ ਨੂੰ ਮਿਲ ਸਕਦੇ ਆ। ਜਿਨ੍ਹਾਂ ਨੂੰ ਕਿਸੇ ਨੂੰ ਤਕਲੀਫ ਹੈ, ਉਹ ਇਹਨਾਂ ਤੋਂ ਆਪਣਾ ਇਲਾਜ ਕਰਵਾ ਸਕਦੇ ਆ। ਆਓ ਅੱਗੇ ਚੱਲਦੇ ਹਾਂ ਜੀ। ਲੋ ਦਰਸ਼ਕਾਂ ਨੂੰ ਦੱਸ ਦਈਏ ਕਿ ਅਸੀਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲ ਰਹੇ ਸੀ, ਸਾਨੂੰ ਇੱਕ ਮੈਡਮ ਨਜ਼ਰ ਆਏ ਤੇ ਇਹਨਾਂ ਕੋਲ ਅਸੀਂ ਬੈਗ ਵੇਖਿਆ, ਜ਼ਰਾ ਸਪੈਸ਼ਲ ਜਿਹਾ ਲੱਗਦਾ ਸੀ, ਸੋਚਿਆ ਕਿ ਇਹ ਵਿਦੇਸ਼ ਤੋਂ ਆਏ ਹੈ। ਗੱਲਬਾਤ ਕੀਤੀ, ਅੱਛਾ ਲੱਗਿਆ। ਇਹਨਾਂ ਦੀ ਜ਼ੁਬਾਨੀ ਸੁਣੋ ਕਿਵੇਂ ਗੁਰੂ ਘਰ ਦੇ ਵਿੱਚ ਇਹਨਾਂ ਨੂੰ ਅਥਾਹ ਵਿਸ਼ਵਾਸ। ਇੱਕ ਹਿੰਦੂ ਪਰਿਵਾਰ। ਕੀ ਨਾਮ ਹੈ ਤੁਹਾਡਾ ਮੈਡਮ?
ਰੀਨਾ तिवारी।
ਰੀਨਾ तिवारी। तो आपका बेटा क्या नाम है?
वो बोल नहीं पाता, आरब आरब्ध तिवारी नाम है उसका।
हाँ, आरब तिवारी। आ, ये आपके माता जी है?
हाँ, माता जी।
क्या नाम आपका?
सुष, सुषमा तिवारी।
गुरुद्वारा साहब में, पंजोखड़ा साहब में आने का मकसद क्या है?
हमें एक सरदार जी ने बताया था कि यहाँ पर मानता करो तो आपकी मानता पूरी होती है। जो बच्चे बोल नहीं पाते उनको यहाँ लेकर के आते हैं और सरोवर में स्नान करवाते हैं, तो हम इसको लेकर के आए।
तो ये बोलता नहीं है बच्चा?
हाँ, ये बोल नहीं पाता है।
क्या डॉक्टर ने क्या कहा, प्रॉब्लम क्या है?
थेरेपी करवाने का ही बोला है कि थेरेपी करवाओ, पर अब वो भगवान के पास भी जाएं, सब जगह जाएं, तो गुरुद्वारा साहिब भी आए, फिर हम लोग अमृतसर भी लेकर के गए हैं।
तो मंदिर में भी गए आप?
हाँ हाँ, मंदिर में भी गए।
कुछ फर्क पड़ रहा है?
हाँ, स्पीच थेरेपी का चल रही है, इसकी फर्क तो पड़ रहा है, पर चारों तरफ हाथ पैर मारना होता है।
तो आप कहाँ रहते कहाँ हैं?
भोपाल, मध्य प्रदेश।
मध्य प्रदेश।
हाँ जी।
तो आपका क्या जॉब करती हैं, व्यापार करती हैं?
नहीं नहीं, घर पर ही हूँ।
तो मियाँ जी क्या करते हैं?
नहीं, मेरी शादी नहीं हुई है, ये मेरे भाई का बेटा है।
भाई का बेटा है, भाई का भाई।
हाँ जी।
तो आप भाई के साथ रहती हैं, माता जी के साथ रहती हैं।
हाँ, माता जी के साथ, हाँ।
तो माता जी, आपको भी श्रद्धा है, ठीक हो जाएगा बेटा यहाँ से?
हाँ, आप श्रद्धा लेके तो आए ही हैं, ठीक तो भगवान करेगा, ऊपर वाले की जो कृपा करना ही है उनको।
हाँ, बिल्कुल हो जाएगा। करना ही है, करेंगे ही, करेंगे ही।
वैसे बोलता है मम्मी पापा दादू दादा सब बोलता है, लेकिन बात नहीं करता। बस शब्द जरूर बोलेगा, वो बोलता सब है, खाना दे दो, दूध दे दो, ये बोला, पर बात नहीं करता किसी से भी।
तो रीना जी, भगवान से, गुरु महाराज से अरदास करते हैं कि आपके भतीजे को मंगल कुशल कर दे और जल्दी ये बोलना शुरू कर दे। हमारा हमारी ऐसी मनोकामना है, हम ऐसा विश करते हैं। धन्यवाद, बहुत बहुत मेहरबानी। ਸੋ ਇਹ ਸੀ ਇੱਕ ਪਰਿਵਾਰ, ਹਿੰਦੂ ਤਿਵਾੜੀ ਪਰਿਵਾਰ, ਜਿਹੜਾ ਕਿ ਆਪਣੇ ਬੱਚੇ ਨੂੰ ਲੈ ਕੇ ਆਇਆ ਹੈ, ਕਿਉਂਕਿ ਇਹਨਾਂ ਨੂੰ ਕਿਹਾ ਗਿਆ ਕਿ ਜੇ ਇੱਥੇ ਸਰੋਵਰ 'ਚ ਇਸ਼ਨਾਨ ਕਰਵਾਓਗੇ ਕਿ ਬੱਚਾ ਬੋਲਣਾ ਸ਼ੁਰੂ ਕਰ ਦੇਗਾ। This is how the various religions come and join. ਪਿਆਰ ਨਾਲ ਜੁੜ ਜਾਂਦੇ ਆ। ਇੱਥੇ ਕੋਈ ਮਤਲਬ ਕਿ ਫਾਇਦਾ ਨਹੀਂ ਰੌਲੇ ਰੱਪਿਆਂ ਦਾ ਵੀ ਉਹ ਹਿੰਦੂ ਆ, ਉਹ ਸਿੱਖ ਆ, ਮੁਸਲਮਾਨ, ਈਸਾਈ। ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਆ, ਵਖਰੇਵੇਂ ਪਾਉਂਦੇ ਆ ਧਰਮ ਦੇ ਨਾਂ ਤੇ, ਮੈਂ ਉਹਨਾਂ ਨੂੰ ਇੱਕ ਸ਼ਬਦ ਸਖਤ ਵਰਤਣਾ ਚਾਹੁੰਦਾ, ਉਹ ਹੈਗੇ ਆ ਯੱਬਲ। ਇਹ ਯੱਬਲਾਂ ਤੋਂ ਤੁਸੀਂ ਨਿਜਾਤ ਹਾਸਲ ਕਰੋ। ਆਹ ਵੇਖੋ ਉਦਾਹਰਣ, ਗੁਰੂ ਘਰ 'ਚ ਵਿਸ਼ਵਾਸ ਕੁੜੀ ਨੂੰ।
ਜੋ ਵੀ ਨਾਂ ਦੱਸਿਆ ਭੁੱਲ ਗਿਆ ਨਾਮ ਹੈ ਕਿ ਰੀਨਾ, ਰੀਨਾ ਤਿਵਾੜੀ, ਯੰਗ ਗਰਲ ਆਪਣੇ ਭਤੀਜੇ ਨੂੰ ਲੈ ਕੇ ਆਈ ਹੈ। ਸੋ ਇਹੋ ਜਿਹੀ ਗੱਲਾਂ ਨਾਲ ਤੁਸੀਂ ਉਦਾਹਰਨਾਂ ਨਾਲ ਕੁਝ ਸਿੱਖੋ ਮੇਰੇ ਦਰਸ਼ਕੋ। ਸਾਡੇ ਚੈਨਲ ਦਾ ਮਕਸਦ ਹੀ ਇਹ ਹੈ, ਪ੍ਰੇਮ ਭਾਵ ਮਕਸਦ ਬਾਬੇ ਨਾਨਕ ਦਾ ਫਲਸਫਾ ਅੱਗੇ ਲੈ ਕੇ ਜਾਣਾ, ਸੱਚਾਈ ਨਾਲ, ਇਮਾਨਦਾਰੀ ਨਾਲ। ਆਓ ਅੱਗੇ ਚੱਲਦੇ ਹਾਂ। ਦੋਸਤੋ, ਅਸੀਂ ਨਿਕਲ ਰਹੇ ਸੀ ਪੰਜੋਖੜੇ ਤੋਂ ਬਾਹਰ, ਪਰ ਵੇਖਿਆ ਕਿ ਸਾਹਮਣੇ ਸਾਨੂੰ ਇੱਕ ਆਈਸਕ੍ਰੀਮ ਦੀ ਰੇਹੜੀ ਨਜ਼ਰ ਆ ਗਈ। ਸਾਨੂੰ ਉੱਥੇ ਜਿਹੜਾ ਵਿਅਕਤੀ ਖੜਾ ਨਜ਼ਰ ਆਇਆ, ਉਹ ਲੱਗਿਆ ਵੀ ਨਾਨ ਪੰਜਾਬੀ ਆ। ਤੇ ਫਿਰ ਸੋਚਿਆ ਲਓ ਇੱਕ ਸਾਈਡ ਸਟੋਰੀ ਹੋਰ ਬਣ ਗਈ। ਦੋ ਅਸੀਂ ਪਹਿਲਾਂ ਕਰਤੀਆਂ, ਆ ਤੀਜੀ ਬਣ ਗਈ। ਤੁਹਾਨੂੰ ਇਹ ਹੁਣ ਅਸੀਂ ਸਾਈਡ ਸਟੋਰੀ ਦਾ ਗੱਲਬਾਤ ਕਰਕੇ ਦਿਖਾਉਂਦੇ ਹਾਂ। नमस्कार भाई साहब, क्या नाम है आपका?
मेरा नाम सुजन कुमार है।
कहाँ से रहने वाले हो?
हम यूपी से रहने वाले हैं, जिला अलीगढ़।
शहर अलीगढ़ से रहने वाले हो। तो क्या क्या बना के बेचते हो आप? कौन सी आइसक्रीम होता है ये?
हम ice cream, chocolate, vanilla, पिस्ता, स्ट्रॉबेरी, ड्राई फ्रूट, अमरीकन सारी।
क्या कितने कितने वर्ष से आप पंजाब में या पंजोखड़ा साहिब में कितने वर्ष से रुके हुए हो?
हम यहाँ लगभग सात आठ साल हो गए।
अच्छा, तो अच्छा खासा कमा लेते हो?
हाँ, कमाई लेते हैं।
घर में कौन कौन है, परिवार है?
फुल परिवार है, तीन भाई हैं, माता पिता हैं और खासा बड़ा परिवार है।
आप शादीशुदा हो?
नहीं जी नहीं, अभी तो बस।
अभी छड़े हो, लड़की ढूंढ रहे हो? ठीक,
ना ना <laughs> यही मान लो।
चलिए चलिए।
हाँ
तो आपका आइसक्रीम भी हम खाएंगे, लेकिन अगर खिलाओगे तो पैसे लेने पड़ेंगे, नहीं तो वह मुफ्त में नहीं खाएंगे, ठीक है?
हाँ जी, हाँ जी, कोई नहीं।
हाँ तो ठीक है, टेस्ट करेंगे। तो अच्छा, अपनी ज़िंदगी के बारे में बताओ, आप आपने पंजोखड़ा साहब को क्यों चुना और कोई शहर बड़ा वाला क्यों नहीं चुना?
नहीं, बस अपना रीज़न है कि पहले से हमारे बंदे यहाँ रहते थे, यहाँ पे ठीक है, अपना काम कुम चल रहा है यहाँ, तो उसी हिसाब से यहाँ रहते हैं।
आपके पहले गांव वाँव के बंदे यहाँ पे थे, वो आपको यहाँ ले आए। कितनी उम्र में आ गए थे तुम? कितनी उम्र थी?
हाँ, आ गया था मैं सोलह सोलह साल की उम्र में।
कितना पढ़े हुए थे?
अभी पढ़े हुए तो अभी पढ़ाई चल रही थी, प्लस टू ही है पिछली पिछली साल।
अभी साथ साथ में पढ़ भी रहे हो?
हाँ, होगी बस प्लस टू कर ली।
ਯਾਰ ਇਹ ਦੇਖੋ ਦਰਸ਼ਕੋ, ਮੈਂ ਦੱਸਣਾ ਚਾਹੁੰਦਾ, ਇਹ ਵਿਚਾਰੇ ਯੂਪੀ ਤੋਂ ਆ ਕੇ ਸੋਲਾਂ ਸਾਲ ਦੀ ਉਮਰ 'ਚ ਆ ਗਿਆ, ਰੇਹੜੀ ਲਾਉਣ ਲੱਗ ਗਿਆ, ਕਮਾਈ ਕਰਨ ਲੱਗ ਗਿਆ, ਨਾਲ ਨਾਲ ਪੜ੍ਹਾਈ ਕਰੀ ਜਾਂਦਾ ਤੇ ਹੁਣ ਦੱਸੀ ਜਾਂਦਾ ਵੀ ਬਾਰ੍ਹਵੀਂ ਹੋ ਗਈ ਇਹਦੀ, ਤੇ ਅੱਗੇ ਵੀ ਸ਼ਾਇਦ ਪੜ੍ਹੂਗਾ, ਬੀਏ ਵੀ ਕਰੂਗਾ। ਇਹ ਹੁੰਦੀਆਂ ਮਿਹਨਤਾਂ, ਇਹ ਹੁੰਦੇ ਦਿਮਾਗੀ ਕੰਮ। ਇਹ ਨਹੀਂ ਹੈਗਾ ਮੈਂ ਸ਼ਾਮ ਨੂੰ ਲਾ ਲਿਆ ਅੰਦਰ ਤੇ ਮਾਰ ਲਈਆਂ ਕੂਕਾਂ, ਟਰੈਕਟਰ ਭਜਾ ਲਿਆ, ਸ਼ੂਕਾਂ ਵੱਟ ਲੀਆਂ, ਬੁਲਟ ਦੇ ਪਟਾਕੇ ਪਾ ਲਏ, ਕਹਿੰਦੇ ਕੀ ਹੈ, ਕਹਿੰਦਾ ਬੁਲਟ ਪਾਵੇ ਪਟਾਕੇ, ਉਹ ਗਾਣਾ ਜਿਹਾ ਵੀ ਆਇਆ। ਸੋ ਇਹ ਜਿਹੜੀ ਸਾਡੀ ਫਿਤਰਤ ਹੈ, ਇਹ ਸਾਡੀ ਜਿਹੜੀ attitude towards life, it has to change. ਇਹਨੂੰ ਬਦਲਣ ਦੀ ਲੋੜ ਆ। ਇਹ ਸਿੱਖਣ ਦੀ ਲੋੜ ਕਿੱਥੋਂ ਆ? ਇਹਨਾਂ ਜਿਹੜੇ ਮਾਈਗ੍ਰੈਂਟਸ, ਜਿਹੜੇ ਬਾਹਰਲੇ ਸੂਬਿਆਂ ਤੋਂ ਆ ਕੇ, ਜਿਹਨੂੰ ਆਪਾਂ ਕਹਿੰਦੇ ਪੂਰਬੀਏ ਆ ਗਏ, ਅਸੀਂ ਕਹਿੰਦੇ ਵਿਦ ਡਿਸਡੇਨ ਵੀ ਸੇ ਪੂਰਬੀਏ।
ਇਹ ਪੂਰਬੀਏ ਤਾਂ ਹੈਗੇ ਆ, ਹਿੰਮਤੀ ਆ। ਹੁਣ ਅਸੀਂ ਇਹਨਾਂ ਦੀ ਖਾਵਾਂਗੇ ਕੁਲਫੀ, ਆਈਸਕ੍ਰੀਮ, ਤੇ ਫਿਰ ਤੁਹਾਨੂੰ ਬਾਅਦ ਦੱਸੂਗਾ ਵੀ ਸਵਾਦ ਕਿਹੋ ਜਿਹਾ ਸੀ, ਲੱਜਤ ਕਿੰਨੀ ਆਈ। ਤੁਸੀਂ ਖਾਂਦੇ ਹੋ ਬਾਸਕਿਨ ਰੋਬਿਨ ਖਾ ਲਈ ਜੀ, ਹਾਂਜੀ, ਤੇ ਹੋਰ ਵਨੀਲਾ ਦੂਜੀ ਖਾ ਲਈ। ਸਾਡੇ ਇੱਥੇ ਇੰਡੀਆ 'ਚ ਵੀ ਬਹੁਤ ਮਿਲਦੀਆਂ, ਆਪਣੇ ਸਾਰੇ ਸ਼ਹਿਰਾਂ 'ਚ ਮਿਲਦੀਆਂ, ਵੱਡੀਆਂ ਵੱਡੀਆਂ ਕੰਪਨੀਆਂ ਦੀਆਂ ਜਿਹੜੀਆਂ ਕੁਲਫੀਆਂ, ਆਈਸਕ੍ਰੀਮ ਬਹੁਤ ਮਹਿੰਗੀਆਂ। ਇਹਨਾਂ ਦੀ ਖਾ ਕੇ ਵੇਖਦੇ ਹਾਂ ਕਿੰਨੀ ਕੁ ਸਵਾਦ ਆ। ਠੀਕ ਹੈ ਜੀ, ਆਓ ਖਾਈਏ ਕੁਲਫੀ। ਦਰਸ਼ਕੋ, ਸਾਡੀ ਆਈਸਕ੍ਰੀਮ ਆਲਮੋਸਟ ਰੈਡੀ ਆ, ਤੇ ਜਦੋਂ ਅਸੀਂ ਆਈਸਕ੍ਰੀਮ ਤਿਆਰ ਕਰਵਾ ਰਹੇ ਸੀ ਤੇ ਆ ਮੁੰਡੇ ਨਾਲ ਗੱਲਬਾਤ ਕਰ ਰਹੇ ਸੀ, ਜਿਹਨੂੰ ਕਹਿੰਦੇ ਪੂਰਬੀਏ ਨਾਲ, ਤਾਂ ਸਾਨੂੰ ਟੱਕਰ ਕੇ ਸਾਹਮਣੇ ਆ ਜਵਾਨ ਮੁੰਡੇ, ਪੰਜਾਬੀ ਸਰਦਾਰ ਮੁੰਡੇ, ਜਿਹਨੂੰ ਕਹਿੰਦੇ ਆ ਸਰਦਾਰ ਮੁੰਡੇ। ਇਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਨੂੰ ਪੁੱਛਾਂਗੇ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਕੀ ਪਲਾਨ ਕੀਤਾ ਹੈ। ਇਹਦਾ ਉਦਾਹਰਨ ਇਹਨਾਂ ਨੇ ਸਾਨੂੰ ਗੱਲਬਾਤ ਕਰਦੇ ਸੁਣਿਆ। ਕੀ ਨਾਂ ਕਾਕਾ ਬੱਲੀ ਤੇਰਾ ਬਾਈ?
ਮੇਰਾ ਨਾਮ ਹੈ ਜੀ ਜਸ਼ਨਦੀਪ ਸਿੰਘ।
ਕਿੰਨੀ ਉਮਰ?
ਮੇਰੀ ਉਮਰ ਹੈ ਜੀ ਪੰਦਰਾਂ ਸਾਲ।
ਪੰਦਰਾਂ। ਕਿਹੜੀ ਜਮਾਤ ਚ ਤੂੰ?
ਮੈਂ ਜੀ ਨੌਵੀਂ ਵਿੱਚ ਹਾਂ ਜੀ।
ਨੌਵੀਂ। ਕਾਕਾ ਤੂੰ?
ਮੇਰਾ ਨਾਮ ਜੀ ਗੁਰਤਿੰਦਰ ਸਿੰਘ ਜੀ।
ਕਲਾਸ?
ਨੌਵੀਂ ਆਈ, ਇਕੱਠੇ ਪੜ੍ਹਦੇ ਨੇ।
ਕਿਹੜੇ ਸਕੂਲ ਚ?
Angels public school.
Angel ਇੱਥੇ ਹੀ ਆ?
ਹਾਂ ਜੀ, ਖਤੌਲੀ ਹੈ।
ਅੱਛਾ, ਖਤੌਲੀ। ਇਹ ਮਤਲਬ ਕਿ ਈਸਾਈਆਂ ਦਾ ਸਕੂਲ ਆ?
ਹੈ ਜੀ।
ਕ੍ਰਿਸਚੀਅਨ ਦਾ ਸਕੂਲ ਆ? ਕ੍ਰਿਸਚਨ?
ਨਹੀਂ ਜੀ ਨਹੀਂ, ਜਿਹੜੇ ਮਰਜ਼ੀ ਸਾਰੇ ਪੜ੍ਹਦੇ ਨੇ।
ਨਹੀਂ ਪੜ੍ਹਦੇ ਸਾਰੇ, ਚਲਾਉਂਦਾ ਕੌਣ ਆ ਇਹਨੂੰ?
ਇਹਨੂੰ ਜੀ ਸਰਦਾਰ ਬੰਦਾ ਚਲਾਉਂਦਾ ਹੈ।
ਸਰਦਾਰ ਨਾ ਫਿਰ ਐਂਜਲ ਰੱਖ ਲਿਆ ਉਹਨੇ। ਐਂਜਲ ਤਾਂ ਉਧਰਲਾ ਹੁੰਦਾ, ਬਾਹਰਲਾ ਕ੍ਰਿਸਚਨ ਵਾਲਾਂ ਦਾ।
ਨਹੀਂ ਜੀ, ਉਹ ਤਾਂ ਆਪਣੀ ਆਪਣੀ ਚੋਇਸ ਹੁੰਦੀ ਹੈ।
ਚੁਆਇਸ ਹੁੰਦੀ ਆ। ਹਾਂਜੀ, ਐਂਜਲ ਦਾ ਵੈਸੇ ਨਾਂ ਹੁੰਦਾ ਫਰਿਸ਼ਤਾ।
ਹਾਂ ਜੀ।
ਐਂਜਲ ਦਾ ਮਤਲਬ ਹੈ ਫਰਿਸ਼ਤਾ। ਸੋ ਇਹ ਫਰਿਸ਼ਤੇ ਉੱਥੇ ਪੜ੍ਹਦੇ ਆ। ਕਾਕਾ ਤੇਰਾ ਕੀ ਨਾਮ ਹੈ?
ਮੇਰਾ ਨਾਮ ਜੀ ਹਰਮਨਦੀਪ ਸਿੰਘ।
ਹਰਮਨਦੀਪ ਸਿੰਘ, ਤੂੰ ਵੀ ਐਂਜਲ ਚ?
ਹਾਂਜੀ, ਮੈਂ ਵੀ ਐਂਜਲ ਜੀ ਪੜ੍ਹਦਾ।
ਕਿਹੜੀ ਕਲਾਸ 'ਚ?
ਮੈਂ ਜੀ ਏਟਥ ਲੀਲੀ 'ਚ।
ਇਹ ਤੂੰ ਕਾਕਾ?
ਮੇਰਾ ਨਾਮ ਮਨਵੀਰ ਸਿੰਘ ਦੁਰਕਾ ਜੀ।
ਅੱਛਾ, ਤੁਸੀਂ ਕਾਕਾ ਇਹ ਦੱਸੋ, ਤੁਸੀਂ ਵੱਡੇ ਹੋ ਕੇ ਬਣਨਾ ਕੀ ਆ?
ਹਾਂਜੀ, ਦੇਖੋ ਜੀ, ਬਣਨਾ ਤਾਂ ਵੀ ਕੁਛ ਡਿਸਾਈਡ ਨਹੀਂ ਕੀਤਾ। ਮੈਂ ਤਾਂ ਇਹ ਕਹਿੰਦਾ ਵੀ ਬਾਈ ਮਾਂ ਬਾਪ ਨੂੰ ਹੁਣ ਸੈੱਟ ਕਰਦੇ ਆ ਵੀ ਆਪਣੀ ਜ਼ਿੰਦਗੀ ਸਾਰੀ ਨਿਕਲ ਜਾ ਜੀ ਪੈਸਿਆਂ ਬਸ, ਇਤਨੇ ਪੈਸੇ ਕਮਾਣੇ ਜੀ ਬਸ।
ਪੈਸੇ ਇੰਨੇ ਕਮਾਉਣੇ ਆ ਕਿ ਜ਼ਿੰਦਗੀ ਨਿਕਲ ਜੇ, ਮਾਂ ਪਿਓ ਨੂੰ ਸੈੱਟ ਕਰ ਲੈਣਾ।
ਹਾਂ ਜੀ ਹਾਂ।
ਤੇ ਮਾਂ ਪਿਓ ਨੇ ਹਜੇ ਤੈਨੂੰ ਸੈੱਟ ਕਰਨਾ ਇਦਾਂ ਪਹਿਲਾਂ?
ਹਾਂ ਜੀ, ਮਾਂ ਪਿਓ ਸੈੱਟ ਕਰਦੇ ਨੇ ਜੀ।
ਮਾਂ ਪਿਓ ਹਜੇ?
ਹਾਂ ਜੀ ਹਾਂ, ਆਪਾਂ ਮਾਂ ਪਿਓ ਜੋਗੇ ਪੜ੍ਹ ਰਹੇ ਜੀ ਆਪਾਂ।
ਨਹੀਂ, ਗੱਲ ਯਾਰ ਗਲਤ ਕਰਦਾ। ਦੇ ਜੇ ਮਾਂ ਪਿਓ ਸੈੱਟ ਹੋਏ ਤਾਂ ਤਾਂ ਤੂੰ ਆਇਆ ਦੁਨੀਆ 'ਚ, ਉਹਨਾਂ ਨੇ ਤੈਨੂੰ ਸੈੱਟ ਕਰਨਾ ਪਹਿਲਾਂ ਤਾਂ।
ਉਹ ਮੈਨੂੰ ਸੈੱਟ ਕਰਨਗੇ ਜੀ, ਇਹ ਵੀ ਉਹਨਾਂ ਨੂੰ ਹੋਰ ਉੱਚੇ ਥਾਂ ਤੇ ਲੈ ਕੇ ਜਾਣਾ ਹੈ ਜੀ।
ਹੋਰ ਉੱਚੇ ਥਾਂ।
ਹਾਂ ਜੀ ਹਾਂ।
ਕੀ ਫੇ ਪਲਾਨ ਕੀ ਬਣਾਇਆ, ਕੀ ਕਰੇਗਾ?
ਪਲਾਨ ਤਾਂ ਜੀ ਹਜੇ ਨੌਵੀਂ ਪਾਸ ਕਰਕੇ ਪਹਿਲਾਂ ਸਕੂਲ ਲਾਈਫ ਕਰਕੇ ਫਿਰ।
ਕੈਨੇਡਾ ਕੈਨੇਡਾ ਜਾਣ ਦਾ ਹੈ ਸਕੀਮ?
ਹਾਂ ਜੀ, ਕੈਨੇਡਾ ਜਾਣ ਦੀ ਸਕੀਮ ਹੈ।
ਕੈਨੇਡਾ ਜਾਣ ਦੀ ਸਕੀਮ ਤੇਰੀ ਆ। ਕਾਕਾ ਤੇਰੀ ਹੈ ਬਾਈ?
ਹਾਂ ਜੀ, ਹੈ ਜੀ।
ਅੱਛਾ, ਕੈਨੇਡਾ ਤੂੰ ਵੀ ਜਾਣਾ?
ਅਮਰੀਕਾ ਹੈਗੀ।
ਅ- ਅਮਰੀਕਾ ਜਾਣਾ?
ਹਾਂ ਜੀ।
ਕਿਉਂ ਕੈਨੇਡਾ ਨਹੀਂ ਚੰਗਾ ਲੱਗਦਾ?
ਨਾ ਜੀ, ਉੱਥੇ ਬੰਦ ਹੋਣੇ ਵਾਲਾ ਹੈ ਥੋੜੇ ਦਿਨਾਂ ਬਾਅਦ।
ਅੱਛਾ, ਠੀਕ ਆ। ਤੇ ਕਾਕਾ ਤੂੰ?
ਮੇਰੇ ਤਾਂ ਹਜੇ ਸਟੱਡੀ ਚੱਲਦੀ ਹੈ, ਹੁਣ ਫਿਰ ਦੇਖੀ ਜਾਊਗੀ।
ਨਹੀਂ, ਕਿਹੜੇ ਤੂੰ ਇੱਥੇ ਰਹਿਣਾ ਹੈ ਭਾਰਤ ਦੇ ਵਿੱਚ ਕਿ ਜਾਣਾ ਵਿਦੇਸ਼ ਤੂੰ ਵੀ?
ਦੇਖੀ ਜਾਊਗੀ, ਜਦ ਲੱਗੂਗਾ ਟਾਈਮ ਅਸੀਂ ਫਿਰ ਬਾਹਰ ਹੀ ਚਲੇ ਜਾਵਾਂਗੇ, ਨਹੀਂ ਤਾਂ
ਬਾਹਰ ਹੀ ਚਲੇ ਜਾਵੇਂਗਾ, ਬਾਹਰ ਹੀ ਚਲੇ ਜਾਵੇਂਗਾ। ਤੈਨੂੰ ਨਹੀਂ ਪੁੱਛਦਾ, ਤੂੰ ਛੋਟਾ ਜੇ। ਤੂੰ ਕਾਕਾ?
ਅਸੀਂ ਚਲ ਜਾਂਗੇ ਜੀ ਬਾਹਰ।
ਇਹ ਵੀ ਬਾਹਰ ਚਲੇ ਜਾਣ। ਵੇਖੋ ਯਾਰ ਦੋਸਤੋ, ਸਾਰਾ ਆ ਜਿਹੜਾ ਮੰਡੀਰ ਆ, ਮੰਡੀਰ ਕਹਿੰਦੇ ਵਿਦੇਸ਼ ਵਿਦੇਸ਼ ਵਿਦੇਸ਼।
ਤੇ ਇਹਨਾਂ ਨੂੰ ਕੌਣ ਸਮਝਾਵੇ? ਮਾਂ ਪਿਓ ਦੀ ਜ਼ਮੀਨ ਇੱਥੇ ਆ, ਘਰ ਬਾਰ ਇੱਥੇ ਆ, ਰਿਸ਼ਤੇਦਾਰ ਇੱਥੇ ਆ, ਪੰਜਾਬੀ ਜ਼ੁਬਾਨ ਇੱਥੇ ਆ, ਗੁਰੂ ਘਰ ਇੱਥੇ ਆ, ਗੁਰੂਆਂ ਦੀ ਇੱਥੇ ਚਰਨ ਛੋਹ ਧਰਤੀ ਇੱਥੇ ਆ। ਤੇ ਇਹ ਮੁੰਡੇ ਕਹਿੰਦੇ ਜਾਣਾ ਵਿਦੇਸ਼। ਕਿਹਦੇ ਕੋਲ? ਗੋਰਿਆਂ ਗੋਰੀਆਂ ਦੇ ਮੁਲਕ ਜਾਣਾ ਇਹਨਾਂ ਨੇ। ਤੇ ਇੱਥੋਂ ਕਰਨਗੇ ਆਈਲੈਟਸ ਪਹਿਲਾਂ, ਤੇ ਫਿਰ ਉੱਥੇ ਜਾ ਕੇ ਤੁਹਾਨੂੰ ਪਤਾ ਕੀ ਕਰਨਾ ਪੈਂਦਾ ਹੁੰਦਾ? ਪਤਾ ਤੁਹਾਨੂੰ ਕੀ ਪਤਾ?
ਹਾਂਜੀ, ਪਤਾ ਹੈ ਜੀ।
ਦੱਸ ਕੀ ਪਤਾ, ਕੀ ਕਰਦੇ ਹੋ?
ਖਾਣੇ ਜੀ।
ਸ਼ਿਫਟਾਂ ਲਾਉਂਦੇ ਆ ਜੀ।
ਸ਼ਿਫਟਾਂ ਕਾਹਦੀਆਂ ਹੁੰਦੀਆਂ ਉਹ?
ਸ਼ਿਫਟਾਂ ਜਿਹੜੀ ਪੈਕਿੰਗ ਬੁਕਿੰਗ ਦੀ ਹੁੰਦੀ ਹੈ ਜੀ।
ਬੈ ਤੇ ਤੇ ਪਤਾ ਟਾਇਲਟ ਵੀ ਸਾਫ਼ ਕਰਨਾ ਪੈਂਦਾ ਹੁੰਦਾ ਉੱਥੇ।
ਹਾਂ ਜੀ, ਪਤਾ ਹੈ ਜੀ, ਸਾਰਾ ਪਤਾ ਹੈ ਜੀ।
ਤੇ ਘਰੇ ਕੀਤਾ ਕਦੇ ਤੂੰ ਇੱਥੇ ਗੁਸਲਖਾਨਾ ਸਾਫ਼?
ਕਰਿਆ ਜੀ, ਕਰਿਆ ਜੀ।
ਹਾਂ, ਗੱਪ ਨਾ ਮਾਰੋ।
ਲੈ ਗੱਪ ਕਿਉਂ ਮਾਰਦੀ ਜੀ?
ਫਲੱਸ਼ ਸਾਫ਼ ਕਰਦਾ ਹੁੰਦਾ ਤੂੰ?
ਨਹੀਂ, ਬਾਥਰੂਮ ਸਾਫ਼ ਕਰਦੇ ਆ ਜੀ, ਫਲੱਸ਼ ਫਲੱਸ਼ ਨਹੀਂ ਕਰਦੇ।
ਹਾਂ, ਫਲੱਸ਼ ਕਿਉਂ ਨਹੀਂ ਕਰਦਾ? ਉੱਥੇ ਤਾਂ ਫਲੱਸ਼ ਵੀ ਕਰਨਾ ਪੈਂਦਾ ਕਾਕਾ।
ਫਲੱਸ਼ ਦਾ ਬਟਨ ਦੱਬੋ, ਬੰਦ ਜੀ।
ਨਾ ਦੇਖੋ ਬਾਈ, ਕਰਨਾ ਤਾਂ ਉੱਥੇ ਸਾਰਾ ਕੁਝ ਪਊਗਾ।
ਹਾਂ ਜੀ, ਕਰਨਾ ਸਾਰਾ ਪਵਾ ਜੀ।
ਹਾਂ,
ਨਹੀਂ ਜੀ, ਮੈਂ ਮਤਲਬ ਮੋਦੀ ਵਰਗੇ ਬੰਦੇ ਜੀ ਉਰਾ ਕਿਸਾਨਾਂ ਨੂੰ ਮਾਂ ਖੜਾਗਾ ਬੈਠ ਕੇ।
ਮੋਦੀ ਮੋਦੀ ਤੇ ਗੁੱਸਾ
ਮੋਦੀ ਵਰਗੇ, ਮੋਦੀ ਵਰਗੇ ਮੈਨੂੰ ਲਾ ਦੇਂਗੇ ਜੂਰਾ ਨੌਕਰੀ, ਕੈਨੇਡਾ ਜਾਣਾ ਪੜਾਗਾ ਜੀ, ਮਹਾਂ ਬੰਦੇ ਠੀਕ ਵੀ ਹੈ। ਮੋਦੀ ਵਰਗੇ ਦੂਰਾ ਜੋ ਜੋਨ ਸੇ ਪੰਜ ਦਸ ਹਜ਼ਾਰ ਮਿਲਨੇ, ਉਹ ਵੀ ਨਹੀਂ ਮਿਲੇ ਕਰਾਂਗੇ ਜੀ, ਮੋਦੀ ਹੋ ਗਿਆ ਜੀ ਉਰਾ ਜੀ।
ਨਹੀਂ ਨਹੀਂ, ਮੋਦੀ ਨਾਲ ਕਿਉਂ ਲੜੀ ਜਾਂਦੇ ਤੁਸੀਂ? ਆਪਣਾ ਤਾਂ ਇੱਧਰ ਹਰਿਆਣਾ ਪੰਜਾਬ, ਤੁਸੀਂ ਤਾਂ ਹਰਿਆਣੇ ਚੋਂ। ਚਲੋ
ਪੰਜਾਬ 'ਚ ਜੀ, ਪੰਜਾਬ ਤੇ ਹੈ ਜੀ।
ਪੰਜਾਬ ਤੇ ਜੀ, ਹਮ ਹਮ ਪੰਜਾਬ ਬੰਦੇ।
ਤੁਸੀਂ ਪੰਜਾਬ ਤੇ ਹੋ,
ਹਾਂ ਜੀ।
ਹਾਂ ਜੀ, ਪੰਜਾਬ ਤੇ ਜੀ।
ਤੁਹਾਡੀ ਬੋਲੀ ਥੋੜੀ ਜਿਹੀ ਹੋਰ ਤਰ੍ਹਾਂ ਹੁੰਦੀ ਹੈ ਪੰਜਾਬ।
ਹਮ ਪੁਆਧੀ ਪੁਆਧ ਕੇ ਜੀ ਹਮ।
ਪੁਆਧ ਹੈ ਜੀ।
ਪੁਆਧ ਗਿਆ, ਪੁਆਧੀ ਹੋ ਤੁਸੀਂ।
ਹਾਂ ਜੀ, ਹਾਂ। ਹਾਂ ਜੀ।
ਚਲੋ ਤੁਸੀਂ ਸਕੀਮ ਬਣਾਈ ਹੈ ਬਾਹਰ ਜਾਣ ਦੀ, ਮਾਂ ਪਿਓ ਕਹਿੰਦੇ ਵੀ ਜਾਓ,
ਮਾਂ ਬਾਪ ਤਾਂ ਕਹਿੰਦੇ ਆ ਵੀ ਮੈਂ ਵੀ ਸੈੱਟ ਹੋ ਜਾ ਇੱਕ ਵਾਰ,
ਹਾਂ ਜੀ, ਕਹਿੰਦੇ ਆ ਜੀ।
ਸੈੱਟ ਹੋ ਜਾ ਬਸ।
ਵੀ ਬਾਹਰ ਜਾ ਬਾਬੇ।
ਅੱਛਾ, ਕਿ ਤੁਹਾਡੇ ਜੋ ਮੋਟਰਸਾਈਕਲ ਕਿਹੜੇ ਕਿਹੜੇ ਆਉਂਦਾ? ਸਕੂਟਰ, ਮੋਟਰਸਾਈਕਲ। ਖੜ ਜਾ ਯਾਰ ਤੂੰ, ਖੜ ਜਾ ਬਾਈ, ਖੜ ਜਾ ਯਾਰ। ਹਾਂਜੀ, ਕਿਹੜੇ ਕਿਹੜੇ ਚਲਾਉਂਦਾ ਮੋਟਰਸਾਈਕਲ?
ਹਾਂਜੀ। ਸਾਡੇ ਕੋਲ ਸਪਲੈਂਡਰ ਹੈ ਜੀ।
ਇਹ ਸਪਲੈਂਡਰ ਆ। ਤੇਰੇ ਕੋਲ ਕਿਹੜਾ?
ਸਪਲੈਂਡਰ ਹੈ ਜੀ।
ਇਹ ਕੋਈ ਸਪਲੈਂਡਰ ਆ। ਕਿੰਨੇ ਕੁ ਦਾ ਆਉਂਦਾ ਹੋਣਾ? ਸੱਠ ਸੱਤਰ ਹਜ਼ਾਰ ਦਾ, ਲੱਖ ਤੇ ਪਹੁੰਚ ਗਿਆ।
ਨਾ ਜੀ, ਲੱਖ ਤੇ ਹੀ ਪਹੁੰਚ ਗਏ ਜੀ।
ਹੋਰ ਤੇ ਤੇਰਾ ਕੀ ਆ ਬਾਈ?
ਇੰਨਾ ਸਸਤਾ ਤਾਂ ਅੱਜ ਕੱਲ੍ਹ।
ਮੇਰੇ ਕੋਲ ਸਪਲੈਂਡਰ ਹੈਗਾ ਜੀ, ਨਾਲੇ ਇੱਕ ਹੋਂਡਾ ਵਾਲੇ।
ਦੇਖੋ, ਇਹਦੇ ਕੋਲ ਸਪਲੈਂਡਰ ਵੀ ਆ, ਹੋਂਡਾ ਵੀ ਆ। ਤੇਰੇ ਕੋਲ ਕੀ ਆ ਓਏ?
ਸਪਲੈਂਡਰ ਆ ਜੀ।
ਸਪਲੈਂਡਰ। ਸਾਰੇ Splendor, and I'm splendid to hear their views. Splendid ਦਾ ਅਰਥ ਹੁੰਦਾ ਬਾਗ ਬਾਗ ਹੋ ਗਿਆ। ਮੈਂ ਇੰਨਾ ਸਪਲੈਂਡਡ ਹੋ ਗਿਆ ਇਹਨਾਂ ਦੇ ਵਿਚਾਰ ਸੁਣ ਕੇ ਜਵਾਕਾਂ ਦੇ। ਵੰਡਰਫੁਲ। ਸਾਰੇ ਉਡਾਰੀਆਂ ਮਾਰਨ ਨੂੰ ਫਿਰਦੇ ਆ ਪੰਜਾਬ ਤੋਂ ਬਾਹਰ ਵਿਦੇਸ਼। ਤੇ ਉਹ ਮੁੰਡਾ ਵੇਖੋ, ਉਹ ਆਇਆ ਕਿੱਥੋਂ? ਯੂਪੀ ਤੋਂ ਪੰਜਾਬ, ਔਰ ਕਮਾਈ ਕਰ ਰਿਹਾ। ਔਰ ਉਹਦੀ ਆਈਸਕ੍ਰੀਮ, ਆਈਸਕ੍ਰੀਮ ਹੁਣ ਖਾ ਕੇ ਤੁਹਾਨੂੰ ਵਿਖਾਉਂਦੇ ਆ। ਮੈਂ ਇਹ ਜਿਹੜੇ ਮੁੰਡਿਆਂ ਨੇ ਇੰਟਰਵਿਊ ਦਿੱਤੀ ਹੈ, ਇਹਨਾਂ ਨੂੰ ਵੀ ਆਫਰ ਕਰਤੀ। ਫੜੋ ਜੀ, ਫੜੋ ਜੀ, ਫੜੋ ਜੀ, ਫੜੋ, ਫੜੋ, ਚੱਕੋ ਯਾਰ, ਚੱਕੋ ਜਵਾਕੋ, ਆਓ ਚੱਕੋ।
ਧੰਨਵਾਦ ਜੀ ਬਹੁਤ ਬਹੁਤ।
ਆ ਜਾ ਵੀ ਜੰਗ ਸਿੰਘ ਮੇਰੇ ਦੋਸਤ, ਆ ਜਾ। ਆਪਾਂ ਸ਼ੂਗਰ ਦੇ ਮਰੀਜ਼ ਵੀ ਅੱਜ ਖਾ ਲਈਏ, ਗੁਰੂ ਘਰ ਚ ਆਏ ਹੋਏ ਆ, ਬਾਬਾ ਆਪੇ ਧਿਆਨ ਰੱਖੂਗਾ। What do you say? ਹਾਂਜੀ ਹਾਂਜੀ। ਸੋ ਪਲੀਜ਼ ਇੰਜੋਏ ਕਰੋ ਤੇ ਗੱਲਬਾਤ ਕਰਨ ਲਈ ਤੁਹਾਡੇ ਅਸੀਂ ਬਹੁਤ ਧੰਨਵਾਦੀ ਹਾਂ। ਸਾਡਾ ਚੈਨਲ ਹੈਗਾ ਪੰਜਾਬ ਦਸਤਾਵੇਜ਼, ਤੁਸੀਂ ਸਬਸਕ੍ਰਾਈਬ ਕਰ ਲਿਓ, ਜ਼ਰੂਰ ਵੇਖਿਓ ਤੇ ਘਰਦਿਆਂ ਨੂੰ ਵੀ ਵਿਖਾਇਓ ਤੇ ਜਿਹੜੇ ਤੁਹਾਡੇ ਪੁਆਧ ਵਾਲੇ ਮੁੰਡੇ ਮੁੰਡੀਰ ਆ, ਸਾਰਿਆਂ ਨੂੰ ਵਿਖਾਇਓ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਸ਼ੇਅਰ ਜ਼ਰੂਰ ਕਰਾਂਗੇ ਜੀ। ਹਾਂਜੀ ਹਾਂ, ਸ਼ੇਅਰ ਜ਼ਰੂਰ। ਪੁਆਧ ਇਹ ਸਾਡਾ ਪੁਆਧ ਹੈ ਜੀ, ਸਾਰਾ ਪੁਆਧ।
ਸਾਰਾ ਪੁਆਧ ਆ।
ਇੱਥੇ ਨਹੀਂ ਪੰਜਾਬੀ ਬੋਲਦਾ ਕੋਈ।
ਚੰਡੀਗੜ੍ਹ ਵੱਜਦਾ ਕਿਹੜਾ ਤੁਹਾਡਾ?
ਹਾਂ ਜੀ, ਕਦੀ ਕਦੀ।
ਮੋਹਾਲੀ ਵੱਜਦਾ ਹੈ ਜੀ ਸਾਡਾ, ਡਿਸਟ੍ਰਿਕਟ ਮੋਹਾਲੀ ਹੈ ਜੀ ਮੈਂ ਸਾਡੀ।
ਮੋਹਾਲੀ ਵੱਜਦਾ। ਹਾਂ ਹਾਂ, ਫੜ
ਮੋਹਾਲੀ ਹੀ ਹੈ ਜੀ, ਇੱਕੋ ਗਾਉਂ ਤੇ ਹੈ ਜੀ, ਇੱਕੋ ਪਿੰਡ।
ਇੱਕੋ ਪਿੰਡ ਤੋਂ ਹੈ ਜੀ।
ਤੇ ਫਿਰ ਭੱਜਦੇ ਸ਼ਹਿਰ ਨੂੰ ਵੇਖਣ। ਕੀ ਦੇਖਦੇ ਹੁੰਦੇ ਜਾ ਕੇ ਸ਼ਹਿਰ ਜੀ? ਕੀ ਦੇਖਦੇ ਹੋ?
ਹੈ ਜੀ?
ਸ਼ਹਿਰ ਕੀ ਮਿਲਦਾ ਤੁਹਾਨੂੰ?
ਉਹ ਸ਼ਹਿਰ ਕੀ, ਗਾਉਂ ਵਿੱਚ ਇਤਨਾ ਸਮਾਨ ਹੈ, ਸ਼ਹਿਰ ਜਾ ਕੇ ਕੀ ਕਰਾਂਗੇ?
ਹਾਂ, ਚਲੋ ਖੈਰ, ਕਿ ਸਾਰੀਆਂ ਗੱਲਾਂ ਤਾਂ ਆਪਾਂ ਪੁੱਛਣੀਆਂ ਵੀ ਨਹੀਂ ਤੇ ਸਾਰੀਆਂ ਗੱਲਾਂ ਭੇਤ ਵਾਲੀਆਂ ਨੇ ਦੱਸਣੀਆਂ ਵੀ ਨਹੀਂ।
ਅਸੀਂ ਗਾਉਂ ਵਿੱਚ ਰਹਿੰਦੇ ਹਾਂ ਨਾ।
ਤੁਸੀਂ ਬਾਕੀ ਸਾਰੇ ਸਿਆਣੇ ਹੋ। ਇਹ ਗੇੜੀ ਮਾਰਨ ਜਾਂਦੇ ਕਿਉਂ ਆ ਮੋਟਰਸਾਈਕਲਾਂ ਤੇ ਸੱਜ ਧੱਜ ਕੇ? ਸੋਹਣੇ ਸੁਨੱਖੇ ਮੁੰਡੇ, ਸਰਦਾਰ ਮੁੰਡੇ, ਗੋਰੇ ਚਿੱਟੇ ਮੁੰਡੇ। ਹਾਂ, ਤੇ ਮੈਂ ਮੈਂ ਤਾਂ ਹੈਰਾਨ ਆ ਦੋਸਤੋ, ਕਿਉਂ ਇਹਨਾਂ ਨੂੰ ਇਹ ਅਚਵੀ ਉੱਠੀ ਆ, ਅਚਵੀ ਵਿਦੇਸ਼ ਵਿਦੇਸ਼ ਵਿਦੇਸ਼। ਖੈਰ, ਇਹਨਾਂ ਦਾ ਜ਼ਿੰਦਗੀ ਦਾ ਤਜਰਬਾ ਖੁਦ ਲੈਣ ਦਾ ਸਮਾਂ ਤੇ ਲੈਣਗੇ, ਤੇ ਇਹਨਾਂ ਨੂੰ ਆਪਾਂ ਰੋਕਣਾ ਨਹੀਂ। ਜਦੋਂ ਠੋਕਰਾਂ ਖਾਣਗੇ ਫਿਰ ਭਾਵੇਂ ਵਾਪਸ ਆ ਜਾਣਗੇ। ਹੁਣ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ ਆ, reverse immigration, sorry migration, reverse immigration. ਉਧਰੋਂ ਬੰਦੇ ਵਾਪਸ ਆਉਣ ਲੱਗੇ ਆ ਇੰਡੀਆ, ਪੰਜਾਬ। ਤੁਹਾਨੂੰ ਪਤਾ ਹੋਣਾ, ਮੀਡੀਆ ਦੇ ਵਿੱਚ ਆ ਰਿਹਾ, ਇਹਨਾਂ ਨੂੰ ਸ਼ਾਇਦ ਅਜੇ ਪਤਾ ਨਹੀਂ। ਕੋਈ ਨਹੀਂ, ਇੱਕ ਵਾਰੀ ਜਾਣ ਦਿਓ, ਫਿਰ ਜਦੋਂ ਵਾਪਸ ਆਉਣਗੇ ਫਿਰ ਆਪਣੇ ਤਜਰਬੇ ਸੁਣਾਇਆ ਕਰਨਗੇ। ਇੱਥੇ ਇਸ ਜਿਹੜੀ ਸਾਈਡ ਸਟੋਰੀ ਆ, ਇਹਨੂੰ ਖਤਮ ਕਰਦੇ ਹਾਂ ਜੀ। ਅਗਲੇ ਪਿੰਡ ਚੱਲਾਂਗੇ ਤੇ ਮੁੱਖ ਤੌਰ ਤੇ ਆਪਣਾ ਜਿਹੜਾ ਵਿਸ਼ਾ ਹੈਗਾ ਉਹ ਹੈਗਾ kisan morcha, ਸ਼ੰਭੂ ਬਾਰਡਰ ਤੇ ਚੱਲਾਂਗੇ।
ਦੋਸਤੋ, ਇਹ ਸੀ ਹਿਊਮਨ ਇੰਟਰਸਟ ਸਟੋਰੀ, ਜਿਹਦੇ ਵਿੱਚ ਤੁਸੀਂ ਦੇਖਿਆ ਕਿ ਕਿਵੇਂ ਪੰਜਾਬ ਦੇ ਗੱਭਰੂ ਵਿਦੇਸ਼ ਉਡਾਰੀ ਮਾਰਨ ਲਈ ਤਿਆਰ ਨੇ। ਤੁਸੀਂ ਵੇਖਿਆ ਕੁਲਫੀ ਦਾ ਸਵਾਦ ਜਿਹੜਾ ਇੱਕ ਪ੍ਰਵਾਸੀ ਬੰਦਾ ਬਣਾਉਂਦਾ। ਤੁਸੀਂ ਵੇਖਿਆ ਇੱਕ ਉਸ ਯਾਨੀ ਕਿ ਆਪਣੇ ਭਤੀਜੇ ਲਈ ਭੂਆ ਜਿਹੜੀ ਕੁਰਲਾ ਰਹੀ ਹੈ, ਤਕਲੀਫ 'ਚ ਹੈ ਤੇ ਉਹਨੂੰ ਗੁਰੂ ਘਰ ਲੈ ਕੇ ਆਈ ਹੈ ਇੱਕ ਬਾਹਰਲੇ ਸੂਬੇ ਤੋਂ। ਤੇ ਫਿਰ ਤੁਸੀਂ ਹਕੀਮ ਦੇ ਬਾਰੇ ਵੀ ਵੇਖਿਆ। ਤੋ ਇਹ ਸੀ ਸਾਡੀ ਇੱਕ ਨਵੇਕਲੀ ਕੋਸ਼ਿਸ਼ ਕਿ ਤੁਹਾਨੂੰ ਅਸੀਂ ਕਲਰਸ ਆਫ ਲਾਈਫ, ਜ਼ਿੰਦਗੀ ਦੇ ਰੰਗ, ਇੱਕ ਖਬਰ ਵੱਖਰੀ ਕਰਦੇ ਹੋਏ ਜਦੋਂ ਅਸੀਂ ਤੁਹਾਡੇ ਤੱਕ ਪਹੁੰਚੇ, ਇਸ ਪੰਜੋਖੜਾ ਸਾਹਿਬ ਪਹੁੰਚੇ ਤੇ ਤੁਹਾਡੇ ਤੱਕ ਅਸੀਂ ਲੈ ਕੇ ਆਏ। ਸਾਡੀ ਕੋਸ਼ਿਸ਼ ਪੱਤਰਕਾਰਤਾ ਦਾ ਹਰ ਰੋਜ਼ ਹਮੇਸ਼ਾ ਕੋਈ ਨਵਾਂ ਵਰਕਾ ਫਰੋਲਣ ਫਰੋਲਣ ਦੀ ਹੁੰਦੀ ਆ। ਰਨ ਆਫ ਦੀ ਮਿਲ ਖਬਰਾਂ ਬਹੁਤ ਤੁਹਾਨੂੰ ਮਿਲਦੀਆਂ ਨੇ, ਤੁਹਾਨੂੰ ਮਿਲਦੀਆਂ ਨੇ ਸਿਆਸੀ ਐਨਾਲਿਸਿਸ, ਬਹੁਤ ਸਾਰੇ ਟਾਕਿੰਗ ਕਲੱਬਸ ਖੁੱਲੇ ਹੋਏ ਨੇ, ਵੱਡੇ ਵੱਡੇ ਚੈਨਲਾਂ ਤੇ ਡਿਬੇਟਸ ਹੁੰਦੀਆਂ ਨੇ, ਖਬਰਾਂ ਦੇ ਸਟੇਟਮੈਂਟਸ ਤੇ ਡਿਬੇਟਸ ਹੁੰਦੀਆਂ ਨੇ, ਪਰ ਅਸੀਂ ਕੋਈ ਨਵੀਂ ਤੇ ਵੱਖਰੀ ਚੀਜ਼ ਪੇਸ਼ ਕਰਨ ਦੀ ਹਮੇਸ਼ਾ ਕੋਸ਼ਿਸ਼ ਕਰਦੇ ਹਾਂ। ਸਾਨੂੰ ਜ਼ਰੂਰ ਦੱਸਿਓ ਦੋਸਤੋ, ਤੁਹਾਨੂੰ ਸਾਡਾ ਇਹ ਉਪਰਾਲਾ ਕਿਹੋ ਜਿਹਾ ਲੱਗਿਆ। ਚੰਗਾ ਲੱਗਿਆ ਤਾਂ ਵੀ ਲਿਖਿਓ, ਜੇ ਮਾੜਾ ਲੱਗਿਆ, ਬੋਰਿੰਗ ਲਿਖਿਆ ਤਾਂ ਵੀ ਦੱਸਿਓ, ਤਾਂ ਕਿ ਅਸੀਂ ਆਉਣ ਵਾਲੇ ਵੀਡੀਓਜ਼ ਦੇ ਵਿੱਚ ਇੰਪਰੂਵਮੈਂਟ ਕਰ ਸਕੀਏ। ਕਿਉਂਕਿ ਕਹਿੰਦੇ ਆ ਜੀ, there is always room for improvement in life. ਜ਼ਿੰਦਗੀ ਦੇ ਵਿੱਚ ਹਮੇਸ਼ਾ ਇੰਪਰੂਵਮੈਂਟ ਕਰਨ ਦੀ ਜਿਹੜੀ ਹੈਗੀ ਹੈ ਜ਼ਰੂਰਤ ਹੁੰਦੀ ਹੈ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।